ਤੂੰ ਵੀ ਇੱਧਰ ਹੈ, ਉੱਧਰ ਖੜ ਜਾ ਬੰਦਾ।
ਉਹ ਖੜ ਜਾ, ਬੰਦੇ ਵੱਜ ਜਾਣਗੇ, ਆ ਜਾ। ਇਕੱਠੇ ਹੋਏ।
ਪੂਰਾ ਸਿੰਘ ਨਾਂ ਜੀ, ਪਿੰਡ ਰਾਜੋਵਾਲਾ, ਜ਼ਿਲ੍ਹਾ ਫਰੀਦਕੋਟ।
ਕਿਉਂ ਇਕੱਠੇ ਹੋਏ, ਕੀ ਮਾਮਲਾ ਹੈ?
ਕੋਈ ਸਾਡਾ ਨਰੇਗਾ ਦਾ ਮਾਮਲਾ ਜੀ, ਸਾਡੇ ਐਸਸੀ ਔਰਤ ਸਰਪੰਚ ਬਣੀ ਹੈ ਤੇ ਉਹ ਜਦੋਂ ਕਿਸੇ ਡਿਮਾਂਡ ਤੇ ਸਾਈਨ ਕਰਾਉਣ ਵਾਸਤੇ ਜਾਈਦਾ ਤਾਂ ਉਹ ਨਾ ਨੁੱਕਰ ਕਰਦੇ ਆ, ਕਦੇ ਕਿਸੇ ਦਾ ਨਾਂ ਲੈਂਦੇ ਆ ਵੀ ਇਹਦੇ ਕੋਲੇ ਜਾਓ, ਕਦੇ ਕਿਸੇ ਦਾ ਨਾਂ ਲੈਂਦੇ ਇਹਦੇ ਕੋਲੇ ਜਾਓ। ਉਹਨਾਂ ਨੇ ਕਾਹਦਾ ਸਾਡੇ ਆਖੇ ਲੱਗਣਾ ਜੀ। ਫਿਰ ਅਸੀਂ ADC ਸਾਹਿਬ ਨੂੰ ਮਿਲਣ ਆਏ ਸੀਗੇ।
ਕਿਉਂ ਆਖੇ ਕਿਉਂ ਨਹੀਂ ਲੱਗਦੇ, ਕੀ ਕਾਰਨ ਕੀ ਹੈ?
ਕਾਰਨ ਜੀ ਉਹ ਅਕਾਲੀ ਪਾਰਟੀ ਨਾਲ ਸੰਬੰਧ ਰੱਖਦੇ ਆ ਜੀ ਤੇ ਅਸੀਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ। ਇੱਕ ਦੂਜਾ ਗਰੁੱਪ ਆ ਜਿਹੜਾ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ, ਇਸ ਕਰਕੇ ਨਹੀਂ ਕਰਦੇ।
ਇਕੱਠੇ ਹੋਏ ਅੱਜ ਤੁਸੀਂ?
ਹਾਂਜੀ ਸਰ, ਮੇਰਾ ਨਾਮ ਅਮਰਜੀਤ ਕੌਰ ਹੈ ਜੀ। ਮੈਂ ਰਾਜੋਵਾਲੇ ਦੀ ਮੇਟ ਹਾਂ ਜੀ। ਆਮ ਆਦਮੀ ਪਾਰਟੀ ਵਾਲਿਆਂ ਨੇ ਮੈਨੂੰ ਮੇਟ ਚੁਣਿਆ ਜੀ। ਹੁਣ ਮੈਂ ਸਰਪੰਚ ਕੋਲੋਂ ਸਾਈਨ ਮੋਹਰ ਕਰਵਾਉਣ ਜਾਂਦੀ ਆ ਤੇ ਮੈਨੂੰ ਸਾਈਨ ਨਹੀਂ ਕਰਕੇ ਦੇ ਰਹੇ ਜੀ।
ਕੀ ਕਾਰਨ ਕੀ ਹੈ?
ਬਸ ਆਪਸੀ ਰੰਜਿਸ਼ ਹੀ ਹੈ ਬਸ ਜੀ। ਕਹਿੰਦੇ ਕੰਮ ਨਹੀਂ ਦੇਣਾ, ਇਹ ਆ ਉਹ ਆ ਜੀ, ਬਸ ਇਦਾਂ ਹੀ ਕਰਕੇ ਲਾਰੇ ਲਾਈ ਜਾਂਦੇ ਆ ਜੀ ਸਾਨੂੰ।
ਨਹੀਂ, ਜੇ ਗੱਲ ਕਰੀਏ ਵੀ ਆਪ ਪਾਰਟੀ ਦੀ ਸਰਕਾਰ ਹੋਵੇ ਤੇ ਤੁਹਾਨੂੰ ਕੰਮ ਨਾ ਮਿਲੇ?
ਹਾਂਜੀ ਸਰ, ਸਾਡੀ ਸਰਕਾਰ ਹੋਣ ਦੇ ਬਾਵਜੂਦ ਹੀ ਅਸੀਂ ਇਹ ਕਹਿੰਦੇ ਆ ਵਾ ਜੀ, ਹੱਕ ਆ ਸਾਡਾ, ਸਾਨੂੰ ਮਿਲਣਾ ਚਾਹੀਦਾ ਜੀ।
ਅਧਿਕਾਰੀਆਂ, ਕਰਮਚਾਰੀਆਂ ਨੂੰ, ਵਿਧਾਇਕਾਂ ਨੂੰ, ਕਿਸੇ ਨੂੰ ਦੱਸਿਆ ਤੁਸੀਂ, ਜਾਣਕਾਰੀ ਦਿੱਤੀ ਹੈ?
ਸਰ ਕਰਦੇ ਆ ਜੀ ਗੱਲ, ਵੈਸੇ ਵਿਚਾਰੇ ਸਪੋਰਟ ਕਰਦੇ ਆ, ਪਰ ਜੋ ਪੰਚਾਇਤੀ ਕੰਮ ਹੈ ਜੀ ਉਹ ਸਰਪੰਚ ਦੇ ਥਰੂ ਹੁੰਦਾ ਤੇ ਪਰ ਸਰਪੰਚ ਲਾਰੇ ਲਾ ਕੇ ਸਾਈਨ ਨਹੀਂ ਕਰ ਰਿਹਾ ਜੀ।
ਕਿੰਨੇ ਟੋਟਲ ਹੈਗੇ ਤੁਹਾਡੇ ਨਰੇਗਾ?
ਸਰ, ਮੇਰੇ ਬੰਦੇ ਹੈਗੇ ਆ ਜੀ 100 ਕੁ ਦੇ ਕਰੀਬ ਕਰੀਬ ਹੈਗੇ ਆ ਜੀ।
ਤੇ ਉਹਨਾਂ ਦੇ ਤਨਖਾਹਾਂ ਵਗੈਰਾ ਕਿੰਨਾ ਕੁ ਟਾਈਮ, ਕਿੰਨਾ ਟਾਈਮ ਦਾ ਤੁਹਾਡਾ ਕੰਮ ਮਿਲਿਆ ਤੇ ਕਿੰਨਾ ਤੁਹਾਡਾ ਪੈਂਡਿੰਗ ਪਿਆ?
ਸਰ, ਮੈਨੂੰ ਕਾਫੀ ਟਾਈਮ ਹੋ ਗਿਆ ਜੀ, ਐਪ ਮਿਲਣ ਤੋਂ ਪਹਿਲਾਂ ਦਾ ਮੈਂ ਕੰਮ ਕਰਦੀ ਆ ਜੀ ਇਹਦੇ ਵਿੱਚ, ਤੇ 2 ਸਾਲ ਹੋ ਗਏ ਜੀ ਮੈਨੂੰ ਐਪ ਚਲਾਈ ਜਾਂਦੀ ਨੂੰ ਜੀ।
ਨਹੀਂ, ਹੁਣ ਕੰਮ ਪੈਂਡਿੰਗ ਕਿੰਨਾ ਪਿਆ ਤੁਹਾਡਾ?
ਹੁਣ ਤਾਂ ਸਰ ਹੋ ਗਿਆ ਜੀ 2 ਮਹੀਨੇ ਹੋ ਗਏ 3 ਜੀ, ਲਾਰਿਆਂ 'ਚ ਹੀ ਰੱਖਿਆ ਹੋਇਆ ਜੀ।
ਤੇ ਕੰਮ ਕਿਹਨਾਂ ਨੂੰ ਮਿਲ ਰਿਹਾ ਫਿਰ?
ਕੰਮ ਅਕਾਲੀ ਪਾਰਟੀ ਨੂੰ ਮਿਲ ਰਿਹਾ ਜੀ, ਇਕੱਲੀ ਨੂੰ।
ਕੀ ਮੰਗ ਕਰੋਗੇ ਹੁਣ ਤੁਸੀਂ?
ਨਵੀਂ ਮੇਟ ਬਣੀ ਹੈ ਜੀ, 2 ਮਹੀਨੇ ਹੋ ਗਏ, ਸਿਰਫ ਉਹਨਾਂ ਨੂੰ ਹੀ ਕੰਮ ਮਿਲ ਰਿਹਾ ਤੇ ਸਾਨੂੰ ਕੰਮ ਨਹੀਂ ਦੇ ਰਹੇ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਜੀ ਕਿ ਮੇਰੀ ਲੇਬਰ ਨੂੰ ਕੰਮ ਮਿਲਣਾ ਚਾਹੀਦਾ ਜੀ।
ਕੀ ਨਾਮ ਹੈ ਜੀ ਤੁਹਾਡਾ, ਅੱਜ ਕਿਉਂ ਇਕੱਠੇ ਹੋ?
ਸਰ ਮਨੀਸ਼ਾ, ਮੈਂ ਵੀ ਮੇਟ ਆ ਸਰ।
ਹਾਂਜੀ, ਕੀ ਸਮੱਸਿਆ ਆਈ ਹੈ ਤੁਹਾਨੂੰ?
ਹਾਂਜੀ, ਸਮੱਸਿਆ ਇਹੀ ਹੈ ਵੀ ਮੇਰੀ ਲੇਬਰ ਨੂੰ ਵੀ ਕੰਮ ਮਿਲਣਾ ਚਾਹੀਦਾ, ਸਰਪੰਚ ਨੂੰ ਮੋਹਰ ਲਾ ਕੇ ਦੇਣੀ ਚਾਹੀਦੀ ਹੈ ਸਾਡੇ ਵੀ ਸਰ।
ਨਹੀਂ, ਫਿਰ ਕੰਮ ਕਿਹਨਾਂ ਨੂੰ ਮਿਲ ਰਿਹਾ ਹੈਗਾ?
ਸਰ ਅਕਾਲੀ ਦਲ ਵਾਲਿਆਂ ਨੂੰ ਹੀ ਮਿਲ ਰਿਹਾ ਕੰਮ ਤਾਂ ਸਰ।
ਕਿੰਨਾ ਸਮਾਂ ਹੋ ਗਿਆ?
ਸਮਾਂ ਸਾਨੂੰ ਤਾਂ ਸਰ 2-3 ਮਹੀਨੇ ਹੋ ਗਏ ਘਰੇ ਬੈਠਿਆਂ ਨੂੰ ਸਰ, ਉਹਨਾਂ ਦਾ ਕੰਮ ਚੱਲੀ ਜਾਂਦਾ ਸਰ। ਸਰ ਮੇਰੀ ਤਾਂ ਐਪ ਵੀ ਪੁਰਾਣੀ, ਸਾਰਿਆਂ ਨਾਲ ਪਹਿਲਾਂ ਐਪ ਹੀ ਮੈਨੂੰ ਮਿਲੀ ਸੀਗੀ ਪਿੰਡ 'ਚ।
ਕਿੰਨੇ ਕੁ ਹੈਗੇ ਤੋਂ? ਅੱਛਾ, ਕਿੰਨੇ ਕੁ ਤੁਹਾਡੇ ਜਿਹੜੀ ਹੈਗੇ ਆ ਨਰੇਗਾ ਦੇ ਕਰਮਚਾਰੀ ਹੈਗੇ ਤੁਹਾਡੇ ਕੋਲ?
ਸਰ 100 ਬੰਦਾ ਹੈ ਮੇਰੇ ਕੋਲ।
ਕੀ ਮੰਗ ਕਰਦੇ ਹੋ ਤੁਸੀਂ?
ਸਰ ਸਾਨੂੰ ਕੰਮ ਮਿਲਣਾ ਚਾਹੀਦਾ ਗਾ ਪਿੰਡ ਦਾ ਹੀ।
ਜੇ ਵੇਖੀਏ ਤੁਹਾਡੇ ਜਿਹੜੇ ਹੈਗੇ ਆ ਨਰੇਗਾ ਵਾਲੇ, ਉਹਨਾਂ ਦੇ ਘਰ ਦੇ ਹਾਲਾਤ ਫਿਰ ਕਿਸ ਤਰ੍ਹਾਂ ਦੇ ਆ ਉਹਨਾਂ ਦੇ?
ਸਰ ਘਰ ਦੇ ਹਾਲਾਤ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਹਾਲਾਤ। ਸਰ ਗਰੀਬ ਤਾਂ ਇੱਥੋਂ ਹੀ ਖਾਂਦੇ ਹੈਗੇ ਆ।
ਸਹੀ ਗੱਲ, ਗਰੀਬ ਬੰਦਾ ਹੀ ਕੰਮ ਕਰੂਗਾ ਜੀ, ਹੋਰ ਤਾਂ ਕੌਣ ਕੰਮ ਕਰੂਗਾ?
ਗਰੀਬਾਂ ਨੇ ਤਾਂ ਇਹੀ ਬੇਰੁਜ਼ਗਾਰੀ ਦਾ ਹੀ ਕੰਮ ਕਰਨਾ ਸਰ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਹਰਵੰਸ ਸਿੰਘ ਰਾਜੋਵਾਲਾ।
ਇੱਕ ਤੁਹਾਡੇ ਪਿੰਡ ਤੋਂ ਕੱਲ ਇੱਥੇ ਲੇਬਰ ਜਿਹੜੀ ਧਰਨਾ ਦੇ ਕੇ ਗਈ ਸੀਗੀ, ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਆ ਕਿ ਜਿਹੜੇ ਪਿੰਡ ਦੇ ਸਰਪੰਚ ਆ ਉਹ ਸਾਨੂੰ ਕਿਸੇ ਕੋਈ ਐਪਲੀਕੇਸ਼ਨ ਆ ਜਿਹੜੀ ਕੋਈ ਨਰੇਗਾ ਦੀ, ਉਹਦੇ ਤੇ ਮੋਹਰ ਨਹੀਂ ਲਾ ਕੇ ਦਿੰਦੇ, ਤਾਂ ਕੀ ਮੈਟਰ ਆ ਪੂਰਾ ਜੀ?
ਜੀ ਸਰ। ਸਰ, ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ, ਤੁਸੀਂ ਮੈਨੂੰ ਅੱਗੇ ਕੈਮਰੇ ਲਿਆਂਦਾ, ਪਰ ਮੈਂ ਕਿਸੇ ਦੇ ਵਿਰੁੱਧ ਨਹੀਂ ਕਰਦਾ ਜੀ, ਕਿਸੇ ਦੇ ਵਿਰੁੱਧ ਨਹੀਂ ਮੈਂ ਕਰਦਾ। ਮੇਰੀ ਨੂੰਹ ਸਰਪੰਚ ਹੈ ਜੀ, ਮੈਂ ਸਰਪੰਚ ਨਹੀਂ ਹਾਂ, ਮੈਂ ਪ੍ਰਤੀਨਿਧੀ ਹਾਂ, ਕੰਮ ਕਰਦਾ ਅੱਗੇ। ਪਰ ਮੈਂ ਸਾਡੇ ਨਾ ਜਿਹੜੇ ਮੇਰੇ ਜਿਹਨਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਜੀ, ਉਹ ਕਹਿੰਦੇ ਵੀ ਜਿਹੜੀ ਕੁੜੀ ਆ ਹਸਨ ਭੱਟੀ ਦਾ ਅਮਰਜੀਤ, ਉਹ ਉਸ ਪਿੰਡ ਦੀ ਸਾਡੇ ਪਿੰਡ ਆ ਕੇ ਮੀਟਰ ਦਾ ਕੰਮ ਕਰਦੀ ਪਈ ਆ, ਵੀ ਉਹਨੂੰ ਨਾ ਵੀ ਸਰਪੰਚ ਸਾਹਿਬ ਬਦਲੋ, ਵੀ ਸਾਨੂੰ ਮੰਦਾ ਬੋਲਦੀ ਆ, ਕਈ ਗੱਲਾਂ ਬੋਲਦੀ ਆ। ਮੈਂ ਉਹਨੂੰ ਆਖਿਆ ਵੀ ਬੇਟਾ ਤੂੰ ਨਾ ਆਪਦਾ ਨਾਂ ਕਢਾ ਕੇ ਆਪਦੀ ਭਰਜਾਈ ਦਾ ਪਾ ਦੇ, ਆਪਦੀ ਭੈਣ ਦਾ ਪਾ ਦੇ, ਜਿਵੇਂ ਮਰਜ਼ੀ ਪਾ ਦੇ, ਜੇ ਸਾਨੂੰ ਕੀ ਆ, ਮੈਂ ਸਰਪੰਚ ਆ, ਮੈਂ ਸਾਈਨ ਕਰੇ ਮੈਂ ਕਰ ਦੂੰਗਾ ਜੀ। ਲੋਕਾਂ ਦਾ ਇਤਰਾਜ਼ ਆ, ਆਹ ਗੱਲ ਸੀਗੀ। ਇੱਥੋਂ ਮਤਲਬ ਖਿਝ ਖਾ ਕੇ ਉਹ ਕਹਿੰਦੀ ਅਸੀਂ ਤਾਂ ਨਹੀਂ ਐ ਮੰਨਣਾ, ਅਸੀਂ ਐ ਨਹੀਂ ਕਰਨਾ, ਕਈ ਗੱਲਾਂ ਬੋਲੀਆਂ ਉਹਨਾਂ ਨੇ ਮੈਨੂੰ ਜੀ। ਫਿਰ ਮੈਂ ਚੁੱਕਾ ਕੇ ਫਿਰ ਮੈਂ ਪਿੰਡ ਦੀ ਮੰਨਾਂ ਕਿ ਉਹਨਾਂ ਦੀ ਮੰਨਾਂ, ਮੈਨੂੰ ਸਮਝ ਨਹੀਂ ਆ ਰਹੀ ਕੋਈ, ਹੈ ਨਾ ਜੀ। ਦੂਜਾ ਇਹ ਆ, ਜੇ ਦੂਜੇ ਪਾਸੇ ਜਿਹਨਾਂ ਮੇਰੇ ਮਗਰ ਪੈਸਾ ਲਾਇਆ ਜਾਂ ਮੈਨੂੰ ਬਣਾਇਆ ਅਕਾਲੀ ਦਲ ਵਾਲਿਆਂ ਨੇ, ਉਹ ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨਦਾ ਤੇ ਫਿਰ ਮੈਨੂੰ ਉਹ ਕਹਿੰਦੇ ਵੀ ਸਾਡੇ ਵੀ ਤੂੰ ਪੈਸੇ ਲਵਾਏ, ਸਾਡੀ ਮਦਦ ਕੀਤੀ ਇਹਨਾਂ ਤੂੰ ਭਜਾਇਆ ਤੇ ਅਸੀਂ ਤੈਨੂੰ ਸਰਪੰਚ ਬਣਾਇਆ, ਤੂੰ ਸਾਡੀ ਗੱਲ ਮੰਨ। ਫਿਰ ਇਸ ਗੱਲ ਤੁਹਾਡੀ ਆਹ ਜੀ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਮੈਂ ਸਾਰੇ ਗਰੀਬਾਂ ਨੂੰ ਪੈਸਾ ਮਿਲੇ, ਸਾਰੇ ਗਰੀਬਾਂ ਦੇ ਚੁੱਲ੍ਹੇ ਦੱਬਣ ਕੰਮ ਆਵੇ, ਪਰ ਲੇਕਿਨ ਗੱਲ ਸਿਰਫ ਆਹੀ ਹੈ ਜੀ, ਹੋਰ ਰੰਜਿਸ਼ ਕੋਈ ਨਹੀਂ ਜੀ।
ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਤੁਸੀਂ ਜਿਹੜੇ ਜ਼ਿਮੀਂਦਾਰ ਭਾਈਚਾਰਾ ਉਹਨਾਂ ਦੇ ਵਿੱਚ ਦਿਹਾੜੀ ਕਰੋ।
ਨਹੀਂ ਸਰ, ਐਂ ਨਹੀਂ ਸੀ ਉਹ ਗੱਲ, ਇਹ ਸੀ ਉਹਨਾਂ ਦਾ ਨਾ ਪਿੱਛੇ ਉਹਨਾਂ ਦੀ ਕੋਈ ਆਪਸ ਵਿੱਚ ਰੰਜਿਸ਼ ਜਿਹੜੀ ਚੱਲਦੀ ਸੀ। ਉਹਨਾਂ ਨੇ ਕਿਹਾ ਵੀ ਜਿਹਨਾਂ ਜਿਹੜੇ ਨਾ ਮੇਰੇ ਜਿਹਨਾਂ ਵੋਟਾਂ ਪਈਆਂ ਉਹਨੂੰ ਜਾ ਕੇ ਕਹਿ ਦਿਓ ਵੀ ਬਾਈ ਅਸੀਂ ਸਰਪੰਚ ਤੋਂ ਮੋਹਰ ਲਾਉਣ ਲੱਗੇ, ਸਾਨੂੰ ਕਹਿ ਦਿਓ ਸਰਪੰਚ ਨੂੰ ਲਾ ਦੇਵੇ। ਮੈਂ ਆਹ ਗੱਲ ਕਹੀ ਸੀ ਜੀ।
ਤੇ ਹੁਣ ਤੁਹਾਡਾ ਜਿਹੜਾ ਮੇਨ ਮੈਟਰ ਹੈਗਾ ਜਿਹੜਾ ਮੇਟ ਨੂੰ ਬਦਲਣ ਦਾ ਹੀ ਹੈ ਜੀ?
ਮੇਟ ਨੂੰ ਮੈਟਰ ਤਾਂ ਪੂਰਾ ਬਦਲਣਾ ਤਾਂ ਹੈਗਾ ਜੀ। ਉਹਨਾਂ ਸਾਰੇ ਸਾਰੇ ਮੇਰੇ ਮਗਰ ਜਿਹੜੇ ਲੋਕ ਆ, ਉਹਨਾਂ ਦਾ ਵੀ ਇਹੀ ਆ, ਮੇਰਾ ਕੋਈ ਨਹੀਂਗਾ, ਮੇਰੇ ਵਾਸਤੇ ਕੋਈ ਮਤਲਬ ਨਹੀਂਗਾ। ਜਿਹੜੇ ਮੇਰੇ ਕੋਲ ਜਿਹਨੇ ਮੈਨੂੰ ਮਦਦ ਕੀਤੀ ਆ, ਉਹ ਕਹਿੰਦੇ ਵੀ ਤੁਸੀਂ ਆਹ ਕੰਮ ਕਰੋਗੇ ਤੇ ਫੇਰ, ਨਹੀਂ ਤਾਂ ਤੁਹਾਨੂੰ ਅਸੀਂ ਸਰਪੰਚ ਨਹੀਂ ਮੰਨਣਾ।
ਕਿੰਨੇ ਮੇਟ ਕੰਮ ਕਰ ਰਹੇ ਉੱਥੇ?
ਤਿੰਨ ਆ ਜੀ।
ਤੇ ਇੱਕ ਤੁਹਾਡਾ ਮੇਟ ਹੋ ਗਿਆ, ਇੱਕ ਇਹਨਾਂ ਦਾ ਆਪ ਵਾਲਿਆਂ ਦਾ ਹੋ ਗਿਆ, ਤੇ ਤੀਜਾ ਮੇਟ ਕੌਣ ਹੈ ਜੀ?
ਕਾਂਗਰਸ ਦਾ ਜੀ।
ਤੇ ਉਹ ਤੁਹਾਡੇ ਨਾਲ ਸਹਿਮਤ ਹੈ?
ਸਹਿਮਤ ਤਾਂ ਸਾਰੇ ਸੀਗੇ ਜੀ, ਬਸ ਚੱਕਰ ਇਸੇ ਕੁੜੀ ਤੋਂ ਹੀ ਪੈ ਗਿਆ। ਹੁਣ ਉਹਦੇ ਵਿੱਚ ਜੇ ਕਾਂਗਰਸ ਵਾਲੇ ਤੋਂ ਕਰੇਗਾ ਤੇ ਮੁੜ ਕੇ ਤੈਨੂੰ ਆਮ ਪਾਰਟੀ ਵਾਲੇ ਵੀ ਕਰਨੇ ਪੈਣਗੇ, ਤੂੰ ਕਰੀ ਨਾ। ਜਿਹਨੇ ਕੁੜੀ ਨਹੀਂ ਹਟਦੀ, ਉਹਨਾਂ 'ਚ ਨਾ ਕਰੀ।
ਅੱਛਾ, ਕੱਲ ਜਿਹੜੇ ਧਰਨਾਕਾਰੀ ਸੀਗੇ ਉਹਨਾਂ ਵਿੱਚ ਕਾਂਗਰਸ ਤੇ ਜਿਹੜੇ ਆਪ ਪਾਰਟੀ ਦੇ ਦੋਨੋਂ ਸੀਗੇ।
ਦੋਨੋਂ ਸੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਜੀ, ਉਹ ਜੋ ਪਬਲਿਕ ਕਹਿੰਦੀ ਪਈ ਆ ਕੁੜੀ ਨੂੰ ਪਾਸੇ ਕਰ ਦੋ, ਉਹਦੀ ਭੈਣ ਨੂੰ ਬਣਾ ਦੇ ਜਾਂ ਉਹਦੀ ਭਰਜਾਈ ਨੂੰ ਬਣਾ ਦੇਵੇ, ਕਿਸੇ ਨੂੰ ਬਣਾ ਦੇਵੇ।
ਕੀ ਕਾਰਨ ਕੀ ਹੈ ਜਿਹੜਾ ਉਹਨੂੰ ਮੇਟ ਬਦਲਣ?
ਕਾਰਨ ਉਹ ਨਾ ਮੰਦਾ ਕੋਈ ਬੋਲੀ ਨਾ, ਜਿਹੜੇ ਲੇਬਰ ਕੰਮ ਕਰਦੀ ਉਹਨਾਂ ਨੂੰ ਜੀ ਮੰਦਾ ਬੋਲਦੀ ਜਾਂ ਕੋਈ ਮਾੜੀ ਗੱਲ ਕਹਿੰਦੀ, ਕੋਈ ਕੋਈ ਗਾਲ ਗਲੋਚ ਕੀਤੀ ਹੋਣੀ ਕੋਈ, ਮੈਨੂੰ ਨਹੀਂ ਪਤਾ ਕੀ ਕੀਤਾ ਵਾ। ਪਰ ਉਹ ਕਹਿੰਦੇ ਵੀ ਸਾਨੂੰ ਗਰਮ ਬੋਲਦੀ ਆ। ਅਸੀਂ ਉਹ ਕੁੜੀ ਨੂੰ ਇੱਥੋਂ ਬਗਾਨੇ ਪਿੰਡ ਤੋਂ ਆ ਕੇ ਇੱਥੇ ਮੇਟ ਨਹੀਂ ਰਹਿਣ ਦੇਣਾ।
ਤੁਹਾਡੇ ਕਹਿਣ ਦਾ ਮਤਲਬ ਆ ਵੀ ਜਿਹੜੀ ਕੁੜੀ ਆ ਉਹ ਇੱਥੋਂ ਦੀ ਕੁੜੀ ਆ ਤੇ ਵਿਆਹੀ ਹੋਰ ਥਾਂ ਤੇ ਆ?
ਵਿਆਹੀ ਹਸਨ ਭੱਟੀ ਆ ਜੀ।
ਠੀਕ ਹੈ।
ਹਸਨ ਭੱਟੀ ਵਿਆਹੀ ਆ, ਕੁੜੀ ਸਾਡੇ ਪਿੰਡ ਦੀ ਆ। ਤੇ ਪਰ ਉਹਨੂੰ ਆਖਿਆ ਵੀ ਮੈਂ ਇਹਨੂੰ ਕਿਹਾ ਬੇਟਾ ਵੀ ਤੂੰ ਇੱਥੋਂ ਆਪਦਾ ਨਾਮ ਬਦਲ ਦੇ, ਤੂੰ ਪਾਸੇ ਹਟ ਜਾ, ਪਰ ਉਹ ਮੰਨਦੀ ਨਹੀਂ, ਜਿੱਦ ਕਰੀ ਬੈਠੀ ਆ ਤੇ ਲੋਕ ਜਿੱਦ ਕਰੀ ਖੜੇ ਵੀ ਤੂੰ ਫਿਰ ਸਾਈਨ ਨਾ ਕਰੀ, ਮੈਨੂੰ ਐਂ ਕਹਿੰਦੇ ਜੀ।
ਅੱਛਾ, ਇਸ ਵਿਸ਼ੇ ਨੂੰ ਲੈ ਕੇ ਕੋਈ ਤੁਸੀਂ ਸ਼ਿਕਾਇਤ ਕੀਤੀ ਹੈ?
ਨਹੀਂ ਸਰ, ਕੋਈ ਨਹੀਂ ਕੀਤੀ।
ਤੁਸੀਂ ਕੋਈ ਆਲਾ ਅਧਿਕਾਰੀ ਨੂੰ ਮਿਲੇ ਹੋ ਉਂਝ?
ਮੈਂ ਅੱਜ ਗਿਆ ਸੀ ਜੀ ਸਿੱਖ ਸਾਹਿਬ ਕੋਲੇ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਇੰਜ ਕਰੋ ਜੀ, ਉਹਨੂੰ ਮਾੜਾ ਕੁੜੀ ਨੂੰ ਉਹਦਾ ਨਾਮ ਬਦਲ ਕੇ ਪਾਸੇ ਕਰ ਦਿਓ, ਮੈਂ ਚੁੱਪ ਕੇ ਸਾਈਨ ਕਰ ਦਿੰਦਾ। ਮੈਨੂੰ ਤਾਂ ਕੋਈ ਕਿਸੇ ਮੈਂ ਕਿ ਡਰਨਾ ਨਹੀਂ ਕਿਸੇ ਤੋਂ ਵੀ, ਨਾ ਮੈਂ ਦਵਾ ਨਾ ਡਰਾਂ, ਬਸ ਸਿਰਫ ਇਸੇ ਗੱਲ ਤੋਂ ਜਿਹੜੇ ਨੇ ਵੋਟਾਂ ਪਾਈਆਂ ਮੈਨੂੰ ਉਹ ਇਤਰਾਜ਼ ਮੰਨਦੇ ਆ ਜੀ।
ਤੇ ਸਿੱਖ ਸਾਹਿਬ ਨੇ ਕੀ ਭਰੋਸਾ ਦਿੱਤਾ?
ਸੇਖੋਂ ਸਾਹਿਬ ਕਹਿੰਦੇ ਕੋਈ ਨਹੀਂ, ਅਸੀਂ ਬਹਿ ਕੇ ਕਰ ਲੈਂਦੇ ਗੱਲ।
ਠੀਕ ਹੈ।
ਹਾਂਜੀ।